ਅੱਜ ਸਵੇਰ ਤੋਂ ਹੀ ਗੁਰਦਾਸਪੁਰ ਦੇ ਸਕੀਮ ਨੰਬਰ ਸੱਤ ਇਲਾਕੇ ਦੇ ਵਿੱਚ ਪੁਲਿਸ ਦੇ ਵੱਲੋਂ ਘੇਰਾਬੰਦੀ ਕੀਤੀ ਗਈ ਸੀ। ਮਾਮਲਾ ਸੀ ਇੱਥੇ ਰਹਿਣ ਵਾਲੇ ਸਾਬਕਾ ਸੈਨਿਕ ਤੇ ਵਰਤਮਾਨ ਕੇਂਦਰੀ ਜੇਲ੍ਹ ਦੇ ਵਿੱਚ ਤੈਨਾਤ ਕਰਮਚਾਰੀ ਗੁਰਪ੍ਰੀਤ ਸਿੰਘ ਦੀ ਪਤਨੀ ਤੇ ਸੱਸ ਦੇ ਨਾਲ ਜੁੜਿਆ ਹੋਇਆ। ਦਰਅਸਲ ਉਸਨੇ ਆਪਣੀ ਪਤਨੀ ਤੇ ਸੱਸ ਦਾ ਪਿੰਡ ਖੁੱਥੀ ਦੇ ਵਿੱਚ ਕਤਲ ਕਰਕੇ ਫਲੈਟ ਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਸੀ। ਗੁਰਪ੍ਰੀਤ ਨੇ ਘਰ ਦੇ ਵਿੱਚ ਝਗੜੇ ਦੇ ਚੱਲਦਿਆਂ ਪਹਿਲਾਂ ਪਤਨੀ ਤੇ ਫਿਰ ਸੱਸ ਨੂੰ ਗੋਲੀ ਮਾਰੀ ਹੈ ਤੇ ਫਿਰ ਗੁਰਦਾਸਪੁਰ ਦੇ ਸੱਤ ਨੰਬਰ ਸਕੀਮ ਦੇ ਵਿੱਚ ਆਪਣੇ ਕੁਆਟਰ ਦੇ ਵਿੱਚ ਬੰਦ ਹੋ ਗਿਆ। ਤੇ ਖਬਰ ਇਹ ਮਿਲੀ ਹੈ ਕਿ ਗੁਰਪ੍ਰੀਤ ਨੇ ਆਪਣੀ ਡਿਊਟੀ ਵਾਲੀ A K ਸੰਤਾਲੀ ਦੇ ਨਾਲ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਸੂਚਨਾ ਮਿਲੀ ਤਾਂ ਐਸਐਸਪੀ ਨੇ ਆਪਣੀ ਟੀਮ ਦੇ ਨਾਲ ਉਸ ਕੁਆਟਰ ਦੀ ਘੇਰਾਬੰਦੀ ਸ਼ੁਰੂ ਕਰ ਦਿੱਤੀ। ਗੁਰਪ੍ਰੀਤ ਸਿੰਘ ਨੂੰ ਸਰੈਂਡਰ ਕਰਨ ਦੇ ਲਈ ਕਿਹਾ, ਹਾਲਾਂਕਿ ਉਸਨੇ ਕਾਫੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਗੁਰਪ੍ਰੀਤ ਨੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਨਹੀਂ ਕੀਤਾ ਤੇ ਉਸੇ A K ਸੰਤਾਲੀ ਦੇ ਨਾਲ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਤਾਂ ਪੁਲਿਸ ਨੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉੱਥੇ ਹੀ ਦੱਸ ਦਈਏ ਕਿ ਮ੍ਰਿਤਕ ਦੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹ ਕਾਫੀ ਸਮੇਂ ਤੋਂ ਗੁਰਪ੍ਰੀਤ ਆਪਣੀ ਪਤਨੀ ਅ, ਨੂੰ ਪਰੇਸ਼ਾਨ ਕਰਦਾ ਸੀ, ਮਾਰਨ ਦੀਆਂ ਧਮਕੀਆਂ ਦਿੰਦਾ ਸੀ ਤੇ ਅਖੀਰਕਾਰ ਉਸਨੇ ਉਹੀ ਕਰ ਦਿੱਤਾ।
ਹਾਂਜੀ, ਐਸਐਸਪੀ ਸਾਹਿਬ ਵੀ ਆ ਗਏ ਸੀ। ਹਾਂਜੀ, ਚਲੋ ਠੀਕ ਹੈ ਭਰਾ ਜੀ।
ਸਾਈਕਲ ਪਿੱਛੇ ਕਰ ਲਓ।
ਇੱਥੇ ਨਾ ਖੜੋ ਤੁਸੀਂ, ਸਾਰੇ ਸੱਦ ਲਾ ਸਾਰੇ।
ਉਹ ਅੰਦਰ ਹੀ ਜੀ, ਉਹ ਖੜੇ ਜੀ ਸਰ।
ਰੋਹਿਤ ਆਇਆ, ਰੋਹਿਤ ਪਿੱਛੇ ਆ, ਰੋਹਿਤ ਉਹ ਰੋਹਿਤ।
ਪਿੱਛੇ ਆਇਆ ਯਾਰ। ਬਾਕੀ ਪਿੱਛੇ ਰਹੋ ਜੀ, ਕਹਿੰਦੇ ਪਿੱਛੇ ਰਹੋ, ਪਿੱਛੇ।
अरे अरे अरे, मेरी बात सुनो। आ, नहीं नहीं, आप थोड़ा।
ਹੈਗਾ ਸਾਰਾ ਅੰਦਰ ਅੱਗੇ ਆਓ ਮੀਡੀਆ ਇੱਧਰ। ਅੱਗੇ ਆ। ਮੇਰੀ ਮੇਰੀ ਬਾਤ नहीं नहीं, साइड साइड यार, मेरी बात सुन, मेरी मेरी बात सुन, ए- एक सेकंड, ਇੱਕ ਸੈਕਿੰਡ, ਮੇਰੀ ਬਾਤ। ਅੱਗੇ ਆਓ ਮੀਡੀਆ। ਤੂੰ ਤੂੰ ਯਾਰ ਦੇਖ, ਸਾਰੀ ਚੀਜ਼ਾਂ ਨੂੰ ਪਿਆਰ ਨਾਲ ਸੋਲਵ ਕਰ ਲਾਂਗੇ। ਤੁਹਾਡਾ ਜਿਹੜਾ ਵੀ ਇਸ਼ੂ
ਉਹਨੂੰ ਕਹੋ ਵੀ ਕਹੋ ਵੀ ਵੈਪਨ ਰੱਖ ਤੇ ਗੱਲ ਕਰ ਜਿਹੜੀ ਕਰਨੀ।
ਮੈਂ ਆਪਾਂ ਇਦਾਂ ਦਾ
ਬਾਜੀ, ਇੱਕ ਮਿੰਟ।
ਕੋਈ ਮੈਨੂੰ ਮਾਰਨਾ ਕੋਈ ਦਿੱਕਤ ਨਹੀਂ। ਨਹੀਂ ਮੈਨੂੰ ਅਸੀਂ ਨਹੀਂ ਨਹੀਂ ਮੇਰੀ ਮੇਰੀ ਗੱਲ ਮੇਰੀ ਗੱਲ ਸੁਣੋ, ਮੇਰੀ ਮੇਰੀ ਗੱਲ ਸੁਣੋ।
ਓ ਯਾਰ, ਕਿਸੇ ਦਾ ਨਾ ਯਕੀਨ ਕਰਨਾ ਸਿੱਖ।
ਨਾ ਸੇਫ ਹੈ ਸਰ, ਨਹੀਂ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਨਹੀਂ ਨਹੀਂ।
ਤੇ ਸਾਡੀ ਕਿਹੜਾ ਤੇਰੇ ਨਾਲ ਕੋਈ ਹੈਗੀ?
ਤੇ ਇਹਦਾ ਦੋ ਹਜ਼ਾਰ ਸੋਲਾਂ ਦੇ ਆਸ-ਪਾਸ ਮੈਰਿਜ ਹੋਈ ਸੀ। ਇਹ ਬੰਦਾ ਸਾਈਕੋ ਟਾਈਪ ਸੀ, ਉਹਨੂੰ ਮੈਂਟਲੀ ਤੇ ਫਿਜ਼ੀਕਲੀ ਟੌਰਚਰ ਕਰਦਾ ਰਿਹਾ। ਸਾਡੀ ਪੁਲਿਸ ਕੰਪਲੇਨਾਂ ਵੀ ਹੋਇਆ, ਮਹਿਲਾ ਮੰਡਲ 'ਚ ਕੇਸ ਵੀ ਗਿਆ, ਬਟ ਇਹ ਬੰਦਾ ਨਹੀਂ ਸਮਝਿਆ ਤੇ ਇਹ ਧਮਕਾਉਂਦਾ ਸੀ ਉਹਨਾਂ ਨੂੰ। ਤੇ ਦੋ ਹਜ਼ਾਰ ਵੀਹ 'ਚ ਮੇਰੇ ਬ੍ਰਦਰ ਦੀ ਡੈਥ ਹੋਈ ਤੇ ਅਸੀਂ, ਮੇਰੀ ਮਦਰ ਇਕੱਲੇ ਹੀ, ਉਹਨਾਂ ਨੇ ਫਿਰ ਇਹਨੂੰ ਆਪਣੇ ਕੋਲ ਲੈ ਆਏ, ਕਿਉਂਕਿ ਉਹ ਆਂਦੇ ਕਿ ਮੈਂ ਮੇਰੇ ਕੋਲ ਨਹੀਂ ਰੋਜ਼ ਇਹਦੇ ਨਾਲ ਲੜਿਆ ਜਾਂਦਾ ਤੇ ਥਾਣਿਆਂ ਵਿੱਚ ਖੱਜਲ ਹੋਇਆ ਜਾਂਦਾ। ਇਹ ਦੋ ਹਜ਼ਾਰ ਵੀਹ ਦੇ ਮੇਰੀ ਸਿਸਟਰ ਘਰ ਹੀ ਤੇ ਇਹ ਉਹਨਾਂ ਨੂੰ ਮੈਂਟਲੀ ਤੇ ਮੈਂਟਲੀ ਹਰਾਸਮੈਂਟ ਫੋਨ ਕਰ ਕਰ ਕਰਦਾ ਸੀ, ਧਮਕੀਆਂ ਦਿੰਦਾ ਰਿਹਾ ਕਿ ਮੈਂ ਤੈਨੂੰ ਮਾਰ ਦੇਣਾ। ਬਟ ਉਹਨੇ ਕਿਹਾ ਕਿ ਚਲੋ ਕੋਈ ਨਹੀਂ, ਜਦੋਂ ਮੈਂ ਆਪਦੇ ਘਰੇ ਬੈਠੀ ਹਾਂ ਤਾਂ ਫਿਰ ਇਹ ਮੈਨੂੰ ਕਿੱਥੇ ਮਾਰ ਦੇਗਾ। ਪਰ ਸਾਨੂੰ ਨਹੀਂ ਪਤਾ ਕਿ ਇਹਨੇ ਸੱਚੀ ਇਹ ਕੰਮ ਕਰਨਾ। ਇਹ ਰਾਤ ਤਿੰਨ ਵਜੇ ਗਿਆ ਵਾ ਤੇ ਕੰਧ ਇਹਨੇ ਟੱਪੀ ਆ ਤੇ ਇਹਨੇ ਉੱਥੇ ਆਵਾਜ਼ ਦਿੱਤੀ ਸਿਸਟਰ ਨੂੰ। ਜਦੋਂ ਜਾਲੀ ਵਾਲਾ ਦਰਵਾਜ਼ਾ ਖੋਲਣ ਆਈ ਆ, ਇਹਨੇ ਉਹਦੇ ਦੋ ਗੋਲੀਆਂ ਮਾਰ ਦਿੱਤੀਆਂ, ਉਹ ਉੱਥੇ ਡਿੱਗ ਗਈ। ਬਟ ਇਹਨੇ ਬਾਅਦ ਵਿੱਚ ਜਾ ਕੇ ਮੇਰੇ ਮਦਰ ਸੁੱਤੇ ਦੇ ਹੀ ਮੰਜੇ ਤੇ ਤੇ ਉੱਠਣ ਹੀ ਲੱਗੇ ਤੇ ਉਹਨਾਂ ਨੂੰ ਗੋਲੀ ਮਾਰ
ਜਿਹੜਾ ਵਾ ਅ, ਆਪਣੇ ਆਪਣੇ ਆਪ ਨੂੰ ਗੋਲੀ ਮਾਰ
ਮਦਰ ਨੂੰ ਵੀ ਗੋਲੀ ਮਾਰਤੀ। ਤੇ ਇਹ ਹੁਣ ਇੱਥੇ ਆ ਕੇ ਤੇ ਫਲੈਟ
ਜਿਹਦੇ ਘਰ ਆਇਆ, ਕਿਹਦਾ ਘਰ ਹੈ ਭੈਣ ਜੀ?
ਹਾਂਜੀ, ਇਹ ਖੁਦ ਦਾ ਘਰ ਹੀ ਇਹਦਾ, ਖੁਦ ਦਾ ਫਲੈਟ ਹੀ। ਹਾਂਜੀ ਹਾਂਜੀ ਗੁਰਪ੍ਰੀਤ ਦੇ ਖੁਦ ਦਾ ਫਲੈਟ ਹੀ। ਇਹ ਇੱਥੇ ਆ ਕੇ ਲੁੱਕ ਗਿਆ। ਇਹਨੂੰ ਸਵੇਰੇ ਫੋਨ ਵੀ ਅ, ਪੁਲਿਸ ਵਾਲਿਆਂ ਨੇ ਕੀਤਾ। ਮੇਰੇ ਹਸਬੰਡ ਵੀ ਪੁਲਿਸ 'ਚ ਆ ਤੇ ਉਹਨਾਂ ਨੇ ਵੀ ਰਿਕੁਐਸਟ ਕੀਤੀ ਸਰ ਦੇ ਕਹਿਣ ਤੇ ਕਿ ਤੂੰ ਸਰੈਂਡਰ ਕਰ ਦੇ। ਇਹਨੇ ਕਿਹਾ ਮੀਡੀਆ ਨੂੰ ਬੁਲਾਓ। ਤੇ ਜਦੋਂ ਅਸੀਂ ਇੱਥੇ ਆਏ ਆ ਤੇ ਇਹਨੇ ਸੁਸਾਈਡ ਖੁਦ ਵੀ ਕਰ ਲਿਆ। ਹਾਂਜੀ ਹਾਂਜੀ।
ਕੀ ਨਾਮ ਹੈ?
ਮੇਰਾ ਨਾਮ ਦਰਬਾਰਾ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਖੁੱਥੀ ਹੈ ਜੀ।
ਤੇ ਕੀ ਗੱਲਬਾਤ ਹੋਈ?
ਗੱਲਬਾਤ ਹੋਈ ਹੈ ਵੀ ਸਵੇਰੇ ਸਭ ਤਿੰਨ ਵੱਜ ਕੇ ਵੀਹ ਪੱਚੀ ਮਿੰਟ ਦਾ ਟਾਈਮ ਸੀਗਾ। ਮੈਂ ਰੂਟੀਨ ਤਰ੍ਹਾਂ ਘਰ ਚੋਂ ਉੱਠਿਆ ਸਵੇਰੇ ਤੇ ਮੈਂ ਇਸ਼ਨਾਨ ਪਾਣੀ ਕਰਕੇ ਗੁਰਦੁਆਰਾ ਸਾਹਿਬ ਜਾਣਾ ਸੀਗਾ ਤੇ ਤੇ ਕੋਈ ਨਾ ਕੋਈ ਤਿੰਨ ਪੱਚੀ ਤੋਂ ਲੈ ਕੇ ਤਿੰਨ ਦੇ ਤਿੰਨ ਤੀਹ ਦੇ ਵਿੱਚ ਵਿੱਚ ਫਾਇਰ ਹੋਣ ਦੀ ਆਵਾਜ਼ ਸਾਨੂੰ ਸੁਣੀ ਹੈ। ਮੇਰਾ ਇੱਥੋਂ ਘਰ ਦੋ ਸੌ ਮੀਟਰ ਦੂਰ ਆ।
ਇੱਕਦਮ ਜਦੋਂ ਅਸੀਂ ਇੱਧਰ ਨੂੰ ਆਏ ਆ ਤੇ ਉਦੋਂ ਫਾਇਰ ਕਰਨ ਵਾਲਾ ਤੇ ਉੱਥੋਂ ਫਰਾਰ ਹੋ ਗਿਆ ਸੀਗਾ। ਆਂਢ ਗੁਆਂਢ ਇਕੱਠਾ ਹੋਇਆ ਸੀਗਾ ਤੇ ਜਿਹੜਾ ਅੰਦਰੋਂ ਗੇਟ ਸੀ ਘਰ ਦਾ, ਉਹ ਬੰਦ ਸੀਗਾ, ਲਾਕ ਲੱਗਾ ਹੋਇਆ ਸੀਗਾ। ਫਿਰ ਅਸੀਂ ਆਵਾਜ਼ਾਂ ਮਾਰੀਆਂ ਉਹਨਾਂ ਨੂੰ, ਆਪਣੀ ਭਰਜਾਈ ਨੂੰ ਆਵਾਜ਼ਾਂ ਮਾਰੀਆਂ, ਭਤੀਜੀ ਨੂੰ ਆਵਾਜ਼ਾਂ ਮਾਰੀ ਨਾਲ ਲੈ ਕੇ ਕਿ ਕੋਈ ਅੰਦਰ ਹੋਏਗਾ, ਆਵਾਜ਼ ਦੇਗਾ। ਇਹਨਾਂ ਨਹੀਂ ਪਤਾ ਸਾਨੂੰ ਵੀ ਉਹਨਾਂ ਦੀ ਉਹਨਾਂ ਦੀ ਡੈਥ ਹੋ ਗਈ ਆ। ਹਾਂਜੀ, ਤੇ ਫਿਰ ਜਦੋਂ ਆਈ ਪੁਲਿਸ ਨੂੰ ਪੁੱਛ ਕੇ ਵਾਹਵਾ ਚਿਰ ਬਾਅਦ ਅਸੀਂ ਕਿਹਾ ਵੀ ਅਸੀਂ ਦਰਵਾਜ਼ਾ ਤੋੜ ਲਈਏ। ਉਹਨਾਂ ਕਿਹਾ ਵੀ ਦਰਵਾਜ਼ਾ ਤੋੜ ਕੇ ਅੰਦਰ ਹੋ ਜਾਓ। ਫਿਰ ਅਸੀਂ ਜਿੰਦਰਾ ਤੋੜਿਆ ਗੇਟ ਦਾ, ਅੰਦਰ ਹੋਏ ਆ। ਅੰਦਰ ਜਾ ਕੇ ਵੇਖਿਆ ਇਹਨਾਂ ਦੋਵੇਂ ਡੈੱਡ ਬਾਡੀ ਦੇ ਖੂਨ ਨਾਲ ਲੱਥ ਪੱਥ ਪਈਆਂ ਹੋਈਆਂ ਸੀ।
ਕਿਹਨੇ ਕੀਤੀ ਫਾਇਰਿੰਗ?
ਹਾਂਜੀ।
ਫਾਇਰਿੰਗ ਕਿਹਨੇ ਕੀਤੀ ਆ ਕੇ?
ਫਾਇਰਿੰਗ ਇਹਨਾਂ ਦਾ ਇਹਨਾਂ ਦੀ ਜਿਹੜੀ- ਜਿਹੜੀ ਬੇਟੀ ਸਾਡੀ ਡੈਥ ਹੋਈ ਹੈ ਨਾ, ਇਹਦਾ ਜਿਹੜਾ ਹਸਬੈਂਡ ਸੀ, ਇਹਨਾਂ ਇਹਨਾਂ ਪਹਿਲਾਂ ਆਰਮੀ 'ਚ ਸਰਵਿਸ ਕਰਦਾ ਸੀ, ਉਹਨਾਂ ਉੱਤੇ ਮਤਲਬ ਕੋਰਟ ਕੇਸ ਚੱਲਦਾ ਸੀਗਾ।
ਠੀਕ ਹੈ।
ਹਾਂਜੀ, ਇਹ ਕਹਿੰਦਾ ਮੈਂ ਨਾ ਤੈਨੂੰ ਵਸਾਉਣਾ, ਨਾ ਤੈਨੂੰ ਖਰਚਾ ਦੇਣਾ ਕੋਈ ਦਾ।
ਅੱਛਾ ਜੀ।
ਹਾਂ, ਵੈਸੇ ਵੀ ਧਮਕੀ ਅੰਦਰ ਆ ਮੈਂ ਤੁਹਾਨੂੰ ਮਾਰ ਦੇਣਾ ਮੈਂ। ਹਾਂਜੀ।
ਤੇ ਇਕੱਲਾ ਹੀ ਆਇਆ ਫਿਰ?
ਇਹ ਇੱਕ ਚਲੋ ਸੁ- ਜਿੱਦਾਂ ਲੱਗਦਾ ਏਟੀ ਸੀਸੀਟੀਵੀ ਕੈਮਰੇ ਤੇ ਇਕੱਲਾ ਹੀ ਲੱਗਦਾ। ਹਾਂਜੀ।
ਤੇ ਉਹਨਾਂ ਦੀ ਡੈਥ ਹੋ ਗਈ ਹੁਣ ਦੋਨਾਂ ਦੀ?
ਉਹਨਾਂ ਡੈਥ ਉਹ ਤਾਂ ਡੈਥ ਹੋ ਗਈ ਹਾਂਜੀ।
ਤੇ ਕਿਹੜੀ ਚੀਜ਼ ਨਾਲ ਜਿਹੜਾ ਇਹਨੇ ਹਮਲਾ ਕੀਤਾ?
ਹੁਣ ਪੁਲਿਸ ਸੂਤਰਾਂ ਦੇ ਮੁਤਾਬਿਕ AK forty seven ਨਾਲ ਵਰਤੀ ਹੈ ਨਾ।
ਅੱਛਾ ਜੀ।
ਹਾਂਜੀ।
ਹੁਣ ਕੀ ਮੰਗ ਕਰਦੇ?
ਹੁਣ ਮੰਗੇ ਪ੍ਰਸ਼ਾਸਨ ਤੋਂ ਆਪਣੇ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਸਜ਼ਾ ਤੁਹਾਨੂੰ ਕਹਿੰਦੇ ਆਲਰੇਡੀ ਪਹਿਲਾਂ ਮਿਲ ਚੁੱਕੀ ਆ, ਆਪਣੇ ਆਪਣੇ ਆਪ ਨੂੰ ਦੇ ਦਈਏ ਨਾ।
ਕਹਿੰਦੇ ਉਹਨੇ ਆਪਣੇ ਆਪ ਨੂੰ ਹੀ ਗੋਲੀ ਮਾਰ ਲਈ?
ਹਾਂਜੀ, ਆਪਣੇ ਆਪ ਨੂੰ ਗੋਲੀ ਮਾਰੀ ਕਹਿੰਦੇ, ਪਰ ਹੁਣ ਪਤਾ ਲੱਗਾ ਆਪਣੇ ਆਪ ਨੂੰ ਗੋਲੀ ਮਾਰ ਲਈ।
ਕੋਈ ਪੁਲਿਸ ਅਧਿਕਾਰੀ ਆਏ ਆ ਇੱਥੇ?
ਪੁਲਿਸ ਅਧਿਕਾਰੀ ਆਏ, ਮੌਜੂਦਾ ਐਸਐਚਓ ਆਇਆ ਸੀ, ਡੀਐਸਪੀ ਸਾਹਿਬ ਆਏ ਸੀ, ਹੋਰ ਪ੍ਰਸ਼ਾਸਨ ਸਿੰਘ ਦੀ ਟੀਮਾਂ ਆਈਆਂ ਸੀ।
ਤੁਹਾਨੂੰ ਜਿਹੜੀ ਡੈੱਡ ਬੋਡੀ ਉਹ ਕਿੱਥੇ ਨੇ?
ਡੈਡ ਬੋਡੀ ਸਿਵਲ ਹਸਪਤਾਲ ਗੁਰਦਾਸਪੁਰ ਲੈ ਗਏ ਆ ਪੁਲਿਸ ਵਾਲੇ ਆਪਣੇ, ਸਾਡੇ ਨਾਲ ਸਰਪੰਚ ਸਾਹਿਬ ਗਏ, ਨਾਲ ਹੋਰ ਬੰਦੇ ਗਏ।
ਤੇ ਕਿੰਨੀ ਜਿਹੜੇ ਫਾਇਰਿੰਗ ਕੀਤੀ ਹੈ, ਕੋਈ ਲੱਗਾ ਪਤਾ ਕਿੰਨੇ ਹੋਏ?
ਇਹ ਨੌ ਰੌਂਦ ਫਾਇਰ ਹੋਇਆ, ਜਿਹਦੇ ਵਿੱਚ ਇੱਕ ਅਣ ਚੱਲਿਆ ਤੇ ਅੱਠ ਨੌ ਬਰਾਮਦ ਕਰ ਲਏ ਪੁਲਿਸ ਨੇ ਖਾਲੀ।
ਤੇ ਜਿਹੜੇ ਹਥਿਆਰ ਲੈ ਕੇ ਆਏ ਉਹ ਆਪਣੇ ਇਹਨਾਂ ਦਾ ਪਰਸਨਲ ਹੀ?
ਨਹੀਂ, ਪਰਸਨਲ ਨਹੀਂ, ਕਹਿੰਦੇ ਕੱਲ੍ਹ ਤੋਂ ਜੇਲ੍ਹ ਪ- ਜੇਲ੍ਹ ਮਤਲਬ ਗੇਟ ਤੋਂ ਏ ਕੇ ਸੰਤਾਲੀ ਜਿਹੜੀ ਚੋਰੀ ਹੋਈ, ਪੁਲਿਸ ਸੂਤਰਾਂ ਦਾ ਪਤਾ ਲੱਗਾ ਸਾਨੂੰ।
ਅੱਛਾ ਜੀ।
ਤੇ ਕੱਲ੍ਹ ਦਾ ਲੈ ਕੇ ਘੁੰਮਣ ਡਿਆ ਤੱਕ ਉਹਨੂੰ ਕੋਈ ਕਵਰ ਨਹੀਂ ਕੀਤਾ ਉਹਨੂੰ, ਐਡਾ ਵੱਡਾ ਨੁਕਸਾਨ ਕਰ ਗਿਆ। ਉਹਦੀ ਏ ਕੇ ਸੰਤਾਲੀ ਜਿਹੜੀ ਉਹ ਰਿਕਵਰੀ ਨਹੀਂ ਕੀਤੀ ਗਈ ਇਹਨਾਂ ਕੋਲ, ਕਿ ਆਮ ਬੰਦਾ ਲੈ ਕੇ ਭੱਜੇ, ਉਹਨੂੰ ਰਿਕਵਰੀ ਨਹੀਂ ਹੋਇਆ ਇਹਨਾਂ ਕੋਲ।
ਪ੍ਰੀਤ ਸਿੰਘ ਹੈ ਆ, ਡਾਲੀਆ ਮਿਰਜਾਨਪੁਰ ਜਿਹੜਾ ਹੈਗਾ, ਅ, ਗੁਰਦਾਸਪੁਰ ਦਾ ਹੀ ਰਹਿਣ ਵਾਲਾ ਹੈਗਾ, ਐਕਸ ਸਰਵਿਸਮੈਨ ਹੈਗਾ ਐਂਡ ਪ੍ਰੈਜ਼ੈਂਟਲੀ ਆ ਜਿਹੜਾ ਹੈਗਾ ਪੈਕਸੋ ਦੇ ਵਿੱਚ ਅ, ਜਿਹੜੀ ਹੈਗੀ ਜੇਲ੍ਹ ਸਿਕਿਉਰਿਟੀ ਹੈ, ਉੱਥੇ ਹੈ ਕੰਮ ਕਰ ਰਿਹਾ ਸੀ ਜੀ। ਅ, ਅਸੀਂ ਸਾਨੂੰ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਅ, ਬਈ ਇਸ ਤਰੀਕੇ ਨਾਲ ਅ, ਹੈਗਾ ਉਹ ਜੇਲ੍ਹ ਤੋਂ ਵੈਪਨ ਲੈ ਗਿਆ। ਇਹਨੇ ਅ, ਜਿਹੜਾ ਹੈਗਾ ਅ, ਦਵਾਂਗਲਾ ਪੁਲਿਸ ਜੁਰਿਸਡਿਕਸ਼ਨ ਦੇ ਵਿੱਚ ਆਪਣੀ ਜਿਹੜੀ ਵਾਈਫ ਹੈ ਔਰ ਅ, ਉਹਦੀ ਜੋ ਮਦਰ ਹੈਗੀ ਆਪਣੀ ਸਾਸ ਨੂੰ ਉਹਨੂੰ ਸ਼ੂਟ ਕਰਤਾ। ਇਮੀਡੀਏਟਲੀ ਜਿਹੜੀ ਹੈਗੀ ਸਾਡੀ ਟੀਮਾਂ ਇਮੀਡੀਏਟਲੀ ਜਿਹੜੇ ਡੀਐਸਪੀ ਦੀਨਾਨਗਰ, ਐਸਐਚਓ ਸਿਟੀ, ਐਸਪੀਡੀ ਸਾਹਿਬ, ਅ, ਸਾਰੀ ਸਾਡੀ ਟੀਮਾਂ ਜਿਹੜੀ ਮਲਟੀਪਲ ਅਸੀਂ ਸੂਬੇ ਦੇ ਅ, ਜਿਹੜੇ ਹੈਗੇ ਮਲਟੀਪਲ ਟੀਮਾਂ along with S S G team, S S G and S O G ਦੀ ਜਿਹੜੀ ਟੀਮ ਹੈਗੀ, ਅ, ਅ, ਅਸੀਂ ਜਿਹੜਾ ਹੈਗਾ ਅ, ਅ, ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਕੋਰਡਨ ਐਂਡ ਸਰਚ ਜਿਹੜਾ ਹੈਗਾ ਕੰਬਿੰਗ ਆਪਰੇਸ਼ਨ ਕੀਤਾ। Then ਸਾਡੀ ਇੱਕ ਟੀਮ ਇੱਥੇ ਆਈ ਸਾਨੂੰ ਜਿੱਥੇ ਵੀ ਐਸਐਚਓ ਸਾਹਿਬ ਅ, ਇੱਥੇ ਸੀਗੇ ਐਂਡ ਇਹਨਾਂ ਨੇ ਅ, ਜਦੋਂ ਇਹ- ਇਹ- ਇਹਦੇ ਪਤਾ ਚੱਲਿਆ ਤਾਂ ਇਮੀਡੀਏਟਲੀ ਜਿਹੜਾ ਹੈਗਾ ਸਾਰੀ ਟੀਮਾਂ ਨੇ ਆ ਕੇ ਇੱਥੇ ਕੋਰਡਨ ਆਫ ਕਰ ਲਿਆ ਸੀ। ਅਸੀਂ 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 ਇਹਦੇ ਨਾਲ, ਮੈਂ ਪਰਸਨਲੀ ਇਹਦੇ ਨਾਲ ਇਹਨੂੰ ਗੱਲ ਕਰਕੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਐਸਐਚਓ ਐਸਐਚਓ ਸਾਹਿਬ ਨੇ ਕੀਤੀ, ਇਵਨ ਐਸਪੀਡੀ ਸਾਹਿਬ ਨੇ ਕੀਤੀ। ਅਸੀਂ ਪੂਰਾ ਐਫਰਟ ਕੀਤਾ ਅ, ਇਹਨਾਂ ਨੂੰ ਕਨਵਿੰਸ ਕਰਨ ਦਾ, ਬਟ ਜਿਹੜਾ ਹੈਗਾ ਅਨਫੋਰਚੂਨੇਟਲੀ ਇਹਨੇ ਜਿਹੜਾ ਹੈਗਾ ਸੁਸਾਈਡ ਕਰ ਲਿਆ।
A K ਸੰਤਾਲੀ ਸੀ ਤੋਂ ਸਰ?
ਜੀ ਜੀ।
ਸਰ, ਕਿੱਥੋਂ ਇੱਕ ਕਿਸਮ ਦਾ?
ਦੇਖੋ, ਉਹ ਜੇਲ ਗਾਰਡ ਡਿਊਟੀ ਚ ਹੈਗਾ, ਬਾਕੀ ਸਾਰੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹੈਗੇ।
ਆਰੋਪੀ ਦਾ ਕੀ ਕਾਰਨ ਦੱਸਿਆ ਮਾਰਨ ਦਾ?
ਦੇ- ਦੇਖੋ- ਦੇਖੋ, ਐਜ਼ ਆਫ now investigation ਚੱਲ ਰਹੇ- ਦੇਖ ਰਹੇ ਹੈਗੇ, ਬਟ ਪ੍ਰਾਈਮਾ ਫੇਸਾਈ ਜਿਹੜਾ ਹੈਗਾ ਇਹਦੀ ਇਹਦੀ ਵਾਈਫ ਦੇ ਨਾਲ ਕੋਈ ਅਹ, ਜਿਹੜਾ ਡਿਸਪਿਊਟ ਜਿਹੜਾ ਹੈਗਾ ਉਹ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ।
ਤੇ ਸਰ, ਇਹ ਮਰ ਮਰ- ਮਰ ਗਿਆ ਜੀ? ਸਾਰੇ ਮਰ ਗਿਆ ਜੀ?
ਨਹੀਂ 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 ਜੀ, ਐਜ਼ ਆਫ now ਇਹੋ ਜਿਹਾ ਕੋਈ ਨਹੀਂ ਹੈ ਜੀ। ਅਸੀਂ ਇਹਨਾਂ ਨੂੰ ਪੂਰੇ ਕਨਵਿੰਸ ਕੀਤਾ ਹੈਗਾ ਐਂਡ ਅਸੀਂ ਸਾਡਾ, ਕਿਉਂਕਿ ਅਹ, ਤੁਸੀਂ ਦੇਖ ਸਕਦੇ ਹੈਗੇ ਕਿ ਸੱਤ ਨੰਬਰ ਸਕੀਮ ਬੜੀ ਰਿਹਾਇਸ਼ੀ ਸਕੀਮ ਹੈਗੀ ਐਂਡ ਇੱਥੇ ਕਾਫੀ ਸਾਰੇ ਫਲੈਟਸ ਹੈਗੇ, ਕਾਫੀ ਸਾਰੇ ਲੋਕ ਹੈ, ਤਾਂ ਉਹਨਾਂ ਦੀ ਸੇਫਟੀ ਕਰਕੇ ਅਸੀਂ ਚਾਰੋਂ ਤਰਫੋਂ ਇਹਨਾਂ ਨੂੰ ਕੋਰਡਨ ਕੀਤਾ ਹੈਗਾ। ਅਸੀਂ ਪੂਰੀ ਜਿਹੜਾ ਹਰ ਇੱਕ ਜਿਹੜਾ ਪੁਆਇੰਟ ਅਸੀਂ ਸੀਲ ਕਰ ਲਿਆ ਸੀਗਾ। ਅਸੀਂ ਅ, ਬ- ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਐਂਡ ਪੂਰਾ ਅਸੀਂ ਜਿਹੜਾ ਪਬਲਿਕ ਸੇਫਟੀ ਐਂਡ ਸਿਕਿਉਰਿਟੀ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਮਿਨੀਮਮ ਜਿਹੜਾ ਹੈਗਾ ਅਸੀਂ ਟਰਾਈ ਕੀਤਾ ਕਿ ਵੀ ਇਹਨਾਂ ਨੂੰ ਅ, ਇਹਨਾਂ ਨੂੰ ਕਨਵਿੰਸ ਕਰਕੇ ਇਹਨੂੰ ਸਰੈਂਡਰ
ਆਪਣੀ ਸਿਰ
ਸਾਰੀ ਸਾਰੀ ਡੈਥ ਹੋ ਗਈ ਇਹਦੀ?
ਜੀ ਜੀ ਇਹਦੀ ਜਬ ਉਹ ਅਸਰ ਅ- ਅਸੀਂ ਅ, ਇਸ ਚੀਜ਼ ਨੂੰ ਇਨਵੈਸਟੀਗੇਟ ਕਰ ਰਹੇ ਹਾਂ।
ਸਿਰ 'ਚ ਗੋਲੀ ਮਾਰੀ ਨੇ ਆਪਣੇ ਆਪ ਨੂੰ?
ਇਹਦੇ ਸ਼ਾਰਟ ਜਿਹੜਾ ਹੈਗਾ ਇੱਕ ਸ਼ੋਰਟ
ਗੋਲੀ ਮਾਰਨ ਦਾ ਕਾਰਨ ਕੀ ਲੱਗਾ ਵੀ ਸੱਸ ਨੂੰ ਸਰ?
ਦੇ ਦੇਖੋ, ਉਹ ਆਲਰੇਡੀ ਲਿਟੀਗੇਸ਼ਨ ਜਿਹੜਾ ਹੈਗਾ, ਇਹਨੇ ਜਿੰਨੀ ਜਿਤਨੀ ਅ, ਸਾਡੇ ਨਾਲ ਇਹਨਾਂ ਦੀ ਗੱਲ ਹੋਈ ਹੈ, ਉਹਦੇ ਚ ਇਹਦੀ ਜਿਹੜੀ ਹੈਗੀ ਲਿਟੀਗੇਸ਼ਨ ਜਿਹੜੀ ਹੈਗੀ ਉਹ ਚੱਲ ਰਹੀ ਹੈਗੀ ਵਾਈਫ ਦੇ ਨਾਲ, ਇਹਨਾਂ ਦਾ ਫੈਮਿਲੀ ਡਿਸਪਿਊਟ ਹੈ, ਇਸ ਕਰਕੇ ਜਿਹੜਾ ਹੈਗਾ ਉਹ ਹੈ। ਬੜਾ ਅਨਫੋਰਚੂਨੇਟ ਇਨਸੀਡੈਂਟ ਹੈ, ਬਟ ਸਾਡੀ ਟੀਮਾਂ ਨੇ specially S H O city and S P D ਸਾਹਿਬ ਨੇ ਬੜਾ ਵਧੀਆ ਕੰਮ ਕੀਤਾ ਹੈਗਾ, ਕਿਉਂਕਿ ਇਮੀਡੀਏਟਲੀ, ਕਿਉਂਕਿ ਇਹ ਵੀ ਆਈਸੀ ਏਰੀਆ 'ਚ ਆ ਕੇ ਜਿਹੜੀ ਕੋਈ ਉਹ ਫਰਦਰ ਡੈਮੇਜ ਨਾ ਹੋ ਜਾਏ, ਤਾਂ ਇਸ ਕਰਕੇ ਅਸੀਂ ਜਿਹੜਾ ਹੈਗਾ ਅ, ਪੂਰਾ ਇਹਨੂੰ ਕੋਰਡਨ ਕੀਤਾ ਹੈਗਾ ਐਂਡ ਪੂਰਾ ਕਨਵਿੰਸ ਕੀਤਾ ਐਂਡ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ, ਬਟ ਕੋਈ ਵੀ ਤਰੀਕੇ ਦਾ ਉਹ ਫਰਦਰ ਡੈਮੇਜ ਹੈ ਉਹ ਨਹੀਂ ਹੋ ਸਕਿਆ ਜੀ। ਤਾਂ ਉਹਦੇ ਲਈ ਜਿਹੜੇ ਹੈਗੇ ਟੀਮਾਂ ਨੇ ਕਾਫੀ ਚੰਗਾ ਕੰਮ ਠੀਕ ਹੈ ਜੀ।
Audio Jungle.